ਧਾਰਮਿਕ ਸੰਗਠਨਾਂ ਨਾਲ ਕੀਤੀ ਮੀਟਿੰਗ ਜੇ ਕੋਈ ਵੀ ਕਿਸੇ ਦੇ ਧਰਮ ਬਾਰੇ ਗਲਤ ਟਿੱਪਣੀ ਸੋਸ਼ਲ ਮੀਡੀਆ ਤੇ ਪੋਸਟ ਕਰੇਗਾ ਉਸਤੇ ਹੋਵੇਗੀ ਕਾਰਵਾਈ ਸਮਰਾਲਾ ਦੇ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਵੱਲੋਂ ਸਮਰਾਲਾ ਪੁਲਿਸ ਸਟੇਸ਼ਨ ਵਿਖੇ ਸਮਰਾਲਾ ਹਲਕੇ ਦੇ ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਨੇਤਾਵਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਜਿਸ ਵਿੱਚ ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਨੇਤਾ ਸ਼ਾਮਿਲ ਹੋਏ ਇਸ ਮੌਕੇ ਡੀਐਸਪੀ ਤਰਲੋਚਨ ਸਿੰਘ ਨੇ ਕਿਹਾ ਕਿ ਪੰਜਾਬ ਪੁਲਿਸ ਸੂਬੇ ਵਿੱਚ ਲਾ ਐਂਡ ਆਰਡਰ ਬਣਾਏ ਰੱਖੇ ਦੇ ਪ੍ਰੋਗਰਾਮ ਅਨੁਸਾਰ ਅੱਜ ਦੀ ਮੀਟਿੰਗ ਦੇ ਵਿੱਚ ਸਮਰਾਲਾ ਸ਼ਹਿਰ ਦੇ ਸਾਰੇ ਧਾਰਮਿਕ ਸੰਗਠਨਾਂ ਦੇ ਨੇਤਾਵਾਂ ਬੁਲਾਇਆ ਗਿਆ ਇਹ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਵੀ ਵਿਅਕਤੀ ਕਿਸੇ ਵੀ ਧਰਮ ਨਾਲ ਜੁੜਿਆ ਹੋਵੇ ਉਹ ਕੋਈ ਵੀ ਸੋਸ਼ਲ ਮੀਡੀਆ ਜਾਂ ਕਿਸੇ ਵੀ ਵਟਸਐਪ ਗਰੁੱਪ 'ਚ ਕਿਸੇ ਵੀ ਤਰ੍ਹਾਂ ਦਾ ਦੂਸਰੇ ਧਰਮ ਦੇ ਬਾਰੇ ਵਿੱਚ ਕੋਈ ਕੁਝ ਗਲਤ ਨਹੀਂ ਬੋਲੇਗਾ ਕਿਉਂਕਿ ਕੁਝ ਸ਼ਰਾਰਤੀ ਅਨਸਰ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਜਾਂ ਕਿਸੇ ਵਟਸਐਪ ਗਰੁੱਪ ਉਪਰ ਆਹੀਂ ਦੂਸਰੇ ਧਰਮ ਦੇ ਬਾਰੇ ਗਲਤ ਟਿੱਪਣੀਆਂ ਕਰਦੇ ਹਨ ਜਿਸ ਦੇ ਨਾਲ ਪੰਜਾਬ ਦੇ ਵਿੱਚ ਕਾਨੂੰਨੀ ਵਿਵਸਥਾ ਵਿਗੜਦੀ ਹੈ ਜੇਕਰ ਕੋਈ ਸ਼ਰਾਰਤੀ ਅਨਸਰ ਅਜਿਹਾ ਕਰਦਾ ਪਾਇਆ ਗਿਆ ਤਾਂ ਉਸ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ ਸਮਰਾਲਾ ਤੋਂ ਕਰਿਸ਼ਨ ਲਾਲ ਚਾਂਦਨਾ ਦੀ ਰਿਪੋਰਟ ਇਹਨਾਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਡੇ ਬੈਡੂ ਮਾ ਜੋ ਅਮਰੀਤ ਕੁੰਡੋਲ ਜੀ ਵੱਲੋਂ ਇਹ ਦੇਤਾ ਸੀ ਜਿਹੜਾ ਸਰਬ ਧਰਮ ਜਿਹੜਾ ਸੀ ਸਾਰੇ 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 ਧਰਮ ਵਾਲੇ ਬੰਦੇ ਇਕੱਠੇ ਕੀ ਸੀ ਜਿਨ੍ਹਾਂ ਨੂੰ અપੀਧ ਵੀ ਕੀਤੀ ਹੈ ਤੇ ਵਾਰਨ ਵੀ ਕੀ ਵੀ ਕੋਈ ਵੀ ਧਰਮ ਵਾਲਾ ਕਿਸੇ ਦੂਜੇ ਧਰਮ ਦੇ ਖਿਲਾਫ ਕੋਈ ਸੋਸ਼ਲ ਸਾਈਟ ਤੇ ਯਾ ਪਬਲੀਕਲੀ ਕੋਈ ਸਪੀਚ ਆ ਕਮੈਂਟਸ ਵਗੈਰਾ ਨਹੀਂ ਕਰੂਗਾ ਜੇ ਕੋਈ ਕਿਸੇ ਧਰਮ ਦੇ ਕਿਸੇ ਕਮਿਊਨਿਟੀ ਦੇ ਇਹਨਾਂ ਦੇ ਕਿਸੇ ਦੇ ਵੀ ਖਿਲਾਫ ਕੋਈ ਇਹੀ ਜੀ ਗੱਲ ਕਰੂਗਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਕੇਸ ਦਸਟਰਗਾ ਉਹਨੂੰ ਬੋਕ ਕੀਤਾ ਜਾਊਗਾ ਤੇ ਸਭ ਸਤ ਆਪਣੇ ਸਰਨ ਧਰਮ ਵੇ ਇੱਥੇ ਦਾ ਸਾਰਿਆਂ ਦੀ ਜੁੜੀ ਮੈਂ ਦੇਖੀ ਸਾਂਝ ਬੜੀ ਵਧੀਆ ਹੈ ਸੰਧਾਲੇ ਸਾਡੇ ਇਹਾ ਕੋ ਹੈ ਨਹੀਂ ਪਰ ਫਿਰ ਵੀ ਮੈਂ ਨੰਬਰ ਸਾਰੇ ਪਰਮਾਨੰ ਨੂੰ ਜਿੰਨੇ ਇਹਨਾਂ ਦੇ ਬੁੱਢੀ ਸੀ ਉਹਨਾਂ ਨੂੰ ਬੁਲਾ ਕੇ ਫੀਲ ਵੀ ਕੀਤੀ ਹੈ ਦੁਬਾਰਾ ਤੇ ਕਿਤੇ ਕਿਤੇ ਜਥੇ ਬੰਦੀ ਹੈ ਇਹ ਜਥੇ ਬੰਦੀਆਂ ਜਿਵੇਂ ਸਾਡੇ ਨੰਗ ਜਥੇ ਬੰਦੀਆਂ ਨੇ ਸਿੱਖ ਪਾਈ ਜਰੇ ਤੋਂ Hindu ਪਾਈ ਜਰੇ ਤੋਂ Muslim ਪਾਈ ਜਰੇ ਤੋਂ ईसाई ਪਾਈ ਜਰੇ ਤੋਂ ਸਾਰੇ ਹੀ ਧਰਮਾਂ ਦੇ ਨਮੁੰਦੇ ਆ ਸਾਡੇ ਕੋਲ ਆਏ ਸੀ ਬੁਲਾਏ ਸੀ ਕਿ ਚੀਆ ਸ਼ੋਦਰ ਨਾਮ ਇਹ ਨਹੀਂ ਬੜਾ ਵਧੀਆ ਵਿਸ਼ਵਾਸਨ ਦਿੱਤਾ ਇਹਨਾਂ ਦੀ ਆਪਸ ਵਿੱਚ ਵੀ ਬੜੀ ਵਧੀਆ ਸਾਂਝ ਇਹ ਮੈਂ ਇਹਨਾਂ ਦੀ ਪ੍ਰੇਜ ਵੀ ਕਰਨਾ ਸਮਰਾਲੇ ਸਾਰੇ ਧਰਮ ਵਾਲਿਆਂ ਦੀ ਬੜੀ ਚੰਗੀ ਗੱਲ ਲੱਗੀ ਮੈਨੂੰ ਆ ਫਿਰ ਵੀ ਮੈਂ ਦੇ ਜਿਹੜੇ ਜੂਨੀਅਰ ਬੱਚੇ ਨਾਲ ਅੱਗੇ ਨਵੇਂ ਬੱਚੇ ਜੁੜਦੇ ਆ ਇਹਨਾਂ ਦੇ ਜਰੀਏ ਉਹਨਾਂ ਨੂੰ ਵੀ ਇਹ ਮੈਸੇਜ ਦਿੱਤਾ ਜੇ ਕੋਈ ਗਲਤੀ ਕਰਨਾ ਫਿਰ ਕੀ ਤੇ ਜੇ ਕੋਈ ਗਲਤੀ ਇਹੀ ਗਲਤੀ ਕਰੂਗਾ ਉਹਦੇ ਖਿਲਾਫ ਕੇਸ ਵੀ ਰਜਿਸਟਰ ਕੀਤਾ ਜਾਊਗਾ ਤੇ ਉਹਨੂੰ ਫਰਗੰਦਰ ਵੀ ਦਿੱਤਾ ਜਾਊਗਾ ਮਾੜੇ ਅੰਸ਼ਰਾਂ ਨੂੰ ਮੈਸੇਜ ਦਿੱਤਾ ਮਾੜੇ ਅੰਸ਼ਰਾਂ ਨੂੰ ਜੇ ਕੋਈ ਵਾਪ ਲਾਂਦਾ ਜਾਂ ਕੋਈ ਇਹ ਜੀ ਕੋਈ ਗੱਲ ਕਰਦਾ ਹੈ ਤੇ ਬਾੜੇ ਆਂਸਰ ਨੂੰ ਮੈਂ ਸਖਤ ਤਾਬਨੀ ਦੇਣੀ ਚਾਣਾ ਬਿਲਕੁਲ ਸਖਤੀ ਨਾਲ ਨਿਪਟਿਆ ਜਾਊਗਾ ਤੇ ਕੇਜਿਸਟਰਡ ਕਰਕੇ ਬ੍ਰੈਂਡ ਦਾ ਵਾਰ ਕਰਨ ਤੋਂ ਕੋਈ ਗਰੇਜ ਨਹੀਂ ਕੀਤਾ ਜਾਊਗਾ ਇਹ ਮੇਰੇ ਵੱਲੋਂ ਅਪੀਲ ਵੀ ਹੈ ਜੀ ਸਾਰੇ ਧਰਮਾਂ ਨੂੰ ਕੋਈ ਵੀ ਵਿਅਕਤੀ ਕਿਸੇ ਧਰਮ ਦੇ ਖਿਲਾਫ WhatsApp ਦੇ ਮੈਸੇਜ ਸੋਸ਼ਲ ਸਾਈਟ ਦੇ Instagram ਕਿਸੇ ਵੀ ਇਹੀ ਚੀਜ਼ ਤੇ ਕੋਈ ਕਿਸੇ ਧਰਮ ਦੇ ਖਿਲਾਫ ਪੋਸਟ ਵਗੈਰਾ ਨਹੀਂ ਪਾਊਗਾ ਜੇ ਕੋਈ ਪਾਊਗਾ ਤੇ ਉਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ ਇਸ ਤੋਂ ਬਿਨਾਂ ਮੈਂ ਫਿਰ ਹੋਰ ਵੀ ਕਹਾਂ ਜਿਵੇਂ ਕੋਈ WhatsApp ਦੇ ਥਰੂ Instagram ਦੇ ਥਰੂ ਜੇ ਲੋਕ ਉਹ ਮੈਸੇਜ ਆਦੇ ਉਹਨੂੰ ਫਾਰਵਰਡ ਕਰਨ ਤੋਂ ਪਹਿਲਾਂ ਉਹਦੀ অথেন্টিਸਿਟੀ ਵਾਚੀ ਜੇ ਜੇ ਕੋਈ ਗਲਤ ਹੋਆ ਵੀ ਫਲਾਊਗਾ ਵੇ ਅੱਗੋਂ ਮੈਸੇਜ ਆਇਆ ਹੋਸੀ ਤਾਂ ਉਹਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ